ਮਾਛੀਵਾੜਾ ਮੰਡੀ ਵਿੱਚ ਅੱਜ ਮੱਕੀ ਦੀ ਫਸਲ ਦੀ ਆਮਦ ਸ਼ੁਰੂ ਹੋ ਗਈ ਹੈ, ਜਿਸ ਦੀ ਖੁੱਲੀ ਬੋਲੀ ਰਾਹੀਂ ਹੋਈ ਵਿਕਰੀ ਦੌਰਾਨ ਹੁਣ ਤੱਕ ਦਾ ਰਿਕਾਰਡ ਤੋੜ ਭਾਅ ਦੋ ਹਜ਼ਾਰ ਚਾਰ ਸੌ ਇੱਕੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਪਿੰਡ ਬਹਿਲੋਲਪੁਰ ਦੇ ਕਿਸਾਨ ਸਰਜੀਤ ਸਿੰਘ ਨੇ ਅੱਜ ਮਾਛੀਵਾੜਾ ਮੰਡੀ ਵਿੱਚ ਆੜ੍ਹਤੀ ਮੋਹਨ ਲਾਲ ਜਗਨਨਾਥ ਐਂਡ ਕੰਪਨੀ ਕੋਲ ਜੋ ਆਪਣੀ ਫਸਲ ਵੇਚਣ ਲਈ ਆਇਆ ਸੀ, ਜਿੱਥੇ ਕਿ ਖੁੱਲੀ ਬੋਲੀ ਰਾਹੀਂ ਪ੍ਰਾਈਵੇਟ ਵਪਾਰੀ ਚਿਰਾਗ ਐਂਡ ਟਰੇਡਿੰਗ ਕੰਪਨੀ ਵੱਲੋਂ ਦੋ ਹਜ਼ਾਰ ਚਾਰ ਸੌ ਇੱਕੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਖਰੀਦਦਾਰੀ ਕੀਤੀ ਹੈ। ਮਾਛੀਵਾੜਾ ਦਾਣਾ ਮੰਡੀ ਵਿੱਚ ਪਿਛਲੇ ਸਾਲ ਸੁੱਕੀ ਮੱਕੀ ਦੀ ਫਸਲ ਦਾ ਭਾਅ ਅਠਾਰਾਂ ਸੌ ਤੋਂ ਦੋ ਹਜ਼ਾਰ ਰੁਪਏ ਤੱਕ ਪ੍ਰਤੀ ਕੁਇੰਟਲ ਸੀ, ਪਰ ਇਸ ਵਾਰ ਇਹ ਫਸਲ ਦੋ ਹਜ਼ਾਰ ਚਾਰ ਸੌ ਇੱਕੀ ਰੁਪਏ ਪ੍ਰਤੀ ਕੁਇੰਟਲ ਵਿਕਣ ਨਾਲ ਕਿਸਾਨ ਬਾਗੋ ਬਾਗ ਦਿਖਾਈ ਦਿੱਤਾ ਹੈ। ਮਾਛੀਵਾੜਾ ਇਲਾਕੇ ਵਿੱਚ ਇਸ ਵਾਰ ਮੱਕੀ ਦੀ ਬਿਜਾਈ ਬਹੁਤ ਜ਼ਿਆਦਾ ਹੈ, ਕਿਉਂਕਿ ਪਿਛਲੇ ਸਾਲ ਇਹ ਫਸਲ ਵਧੀਆ ਝਾੜ ਕਾਰਨ ਕਿਸਾਨਾਂ ਲਈ ਲਾਹੇਵੰਦ ਸਾਬਤ ਹੋਈ ਸੀ। ਆਓ ਦੇਖਦੇ ਹਾਂ ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੇ ਨਾਲ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਅੱਜ ਮਾਛੀਵਾੜਾ ਮੰਡੀ ਦੇ ਵਿੱਚ ਮੱਕੀ ਦੀ ਫਸਲ ਆਈ ਹੈ ਔਰ ਅੱਜ ਬੜਾ ਵਧੀਆ ਭਾਅ ਜਿਹੜਾ ਇੱਥੇ ਲੱਗਿਆ, ਚੌਵੀ ਸੌ ਇੱਕੀ ਰੁਪਏ ਲੱਗਿਆ ਔਰ ਇਹ ਰਿਕਾਰਡ ਹੈ ਮਾਛੀਵਾੜਾ ਦੇ ਵਿੱਚ ਚੌਵੀ ਸੌ ਇੱਕੀ ਰੁਪਏ ਭਾਅ ਜਿਹੜਾ ਲੱਗਿਆ।
ਲੈ ਜ਼ਿਮੀਦਾਰ ਵੀ ਆ ਗਿਆ। ਆਇਆ ਆਇਆ ਇੱਥੇ ਗੱਬੇ ਨੂੰ।
ਔਰ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਦੇ ਆ ਵੀ ਜਿਹੜੀ ਮੱਕੀ ਆ ਉਹ ਪੂਰੀ ਸੁਕਾ ਕੇ ਵੱਢਣ ਔਰ ਇੱਥੇ ਵਧੀਆ ਭਾਅ ਜਿਹੜਾ ਮਾਛੀਵਾੜਾ ਮੰਡੀ ਦੇ ਵਿੱਚ ਮਿਲੂਗਾ।
ਮੇਰਾ ਨਾਮ ਸਰਜੀਤ ਸਿੰਘ, ਪਿੰਡ ਬਹਿਲੋਲਪੁਰ। ਮੈਂ ਮਾਛੀਵਾੜਾ ਸਾਹਿਬ ਮੱਕੀ ਲੈ ਕੇ ਆਇਆ, ਸੁੱਕੀ ਮੱਕੀ ਲੈ ਕੇ ਆਇਆ। ਮੈਨੂੰ ਰੇਟ ਚੌਵੀ ਸੌ ਇੱਕੀ ਰੁਪਈਏ ਦਾ ਮਿਲਿਆ। ਮੈਂ ਜ਼ਿਮੀਂਦਾਰ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਮੱਕੀ ਨੂੰ ਸੁਕਾ ਕੇ ਲੈ ਕੇ ਆਉਣ, ਵੱਧ ਤੋਂ ਵੱਧ ਰੇਟ ਲੈਣ।
ਤੁਸੀਂ ਸੰਤੁਸ਼ਟ ਹੋ ਜੀ ਮਾਛੀਵਾੜਾ ਮੰਡੀ ਜਿਹੜਾ ਭਾਅ ਮਿਲਿਆ, ਸੰਤੁਸ਼ਟ ਹੋ ਇਸ ਭਾਅ ਤੋਂ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਮੱਕੀ ਪਹਿਲਾਂ ਵੀ ਬੀਜਦੇ ਹੋ ਕਿ ਪਹਿਲੀ ਵਾਰੀ ਬੀਜੀ ਹੈ?
ਮੈਂ ਪਹਿਲਾਂ ਹੀ ਬੀਜਦੇ ਜੀ।
ਪਹਿਲਾਂ ਕਦੇ ਇੰਨਾ ਭਾਅ ਮਿਲਿਆ ਜੀ?
ਨਹੀਂ ਜੀ।
ਪਹਿਲਾਂ ਕਿੰਨਾ ਭਾਅ ਮਿਲਦਾ ਸੀਗਾ?
ਸਤਾਰਾਂ ਅਠਾਰਾਂ ਸੌ, ਉੱਨੀ ਸੌ ਜੀ।
ਇਹ ਪਹਿਲੀ ਵਾਰ ਤੁਹਾਨੂੰ ਇੰਨਾ ਭਾਅ ਮਿਲਿਆ?
ਹਾਂਜੀ।
ਝਾੜ ਠੀਕ ਹੈ ਜੀ ਫਸਲ ਦਾ, ਕਿੱਦਾਂ ਪੈਦਾਵਾਰ ਠੀਕ ਹੈ?
ਆਹ ਛੇ ਕਨਾਲਾਂ ਦੇਖੋ ਜੀ ਹੁਣ ਕਿੰਨਾ ਕੁ ਨਿਕਲਦਾ ਇਹ 'ਚੋਂ ਜੀ। ਬਾਕੀ ਦੋ ਤਿੰਨ ਕਿੱਲੇ ਹੋਰ ਵੱਢੇ ਪਏ, ਉਹ ਲਿਆਵਾਂਗੇ ਕਢਾ ਕੇ ਜੀ।
ਅੱਜ ਮੱਕੀ ਦੀ ਪਹਿਲੀ ਢੇਰੀ ਸਾਡੇ ਮਾਛੀਵਾੜਾ ਸਾਹਿਬ ਚ ਆਈ ਹੈ। ਪਹਿਲਾਂ ਤਾਂ ਦੋਨਾਂ ਤਰ੍ਹਾਂ ਨੂੰ ਜਿਨ੍ਹਾਂ ਖਰੀਦੀ ਆ ਔਰ ਜਿਨ੍ਹਾਂ ਨੇ ਵੇਚੀ ਆ, ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਮੱਕੀ ਅੱਜ ਵਿਕੀ ਹੈ ਜੀ ਚੌਵੀ ਸੌ ਇੱਕੀ ਰੁਪਈਏ, ਜੋ ਅੱਜ ਦਾ ਰਿਕਾਰਡ ਹੈ ਮਾਛੀਵਾੜੇ ਮੰਡੀ ਦਾ, ਵੀ ਕਦੇ ਵੀ ਇਸ ਭਾਅ ਨੂੰ ਮੱਕੀ ਮਾਛੀਵਾੜੇ ਮੰਡੀ 'ਚ ਨਹੀਂ ਵਿਕੀ।
ਪਹਿਲਾਂ ਕਿੰਨਾ ਭਾਅ ਸੀਗਾ ਜੀ ਪਿਛਲੇ?
ਪਹਿਲਾਂ ਪਿਛਲੇ ਸਾਲ ਦੋ ਹਜ਼ਾਰ ਇੱਕੀ ਸੌ ਰੁਪਈਆ ਭਾਅ ਸੀ ਜਦੋਂ ਨਵਾਂ ਨਵਾਂ ਮਾਲ ਆਇਆ ਸੀ ਸੁੱਕੇ ਮਾਲ ਦਾ। ਮੱਕੀ ਦੀ ਐਤਕੀ ਕਾਫੀ ਵੱਡੀ ਫਸਲ ਆਊਗੀ, ਬਹੁਤ ਵਧੀਆ ਫਸਲ ਖੜੀ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਵਧੀਆ ਫਸਲ ਹੋਵੇ, ਜ਼ਿਮੀਂਦਾਰਾਂ ਦੇ ਚੰਗੇ ਪੈਸੇ ਵੱਟ ਹੋਣ। ਜ਼ਿਮੀਂਦਾਰਾਂ ਨੂੰ ਅਪੀਲ ਕਰਦੇ ਹਾਂ ਵੀ ਮੱਕੀ ਸੁਕਾ ਕੇ ਪਕਾ ਕੇ ਵਢਾਉਣ। ਇਹਦਾ ਔਸਤ ਤਕਰੀਬਨ ਚਾਲੀ ਕੁਇੰਟਲ ਦੇ ਨੇੜੇ ਤੇੜੇ ਜਿਹੜਾ ਹੈਗਾ ਸੁੱਕੀ ਮੱਕੀ ਦਾ ਝਾੜ ਹੋ ਜਾਂਦਾ ਹੈ, ਜਿਹੜਾ ਮਾਛੀਵਾੜੇ ਦੇ ਨੇੜੇ ਤੇੜੇ।
ਇਸ ਵਾਰ ਕਿੰਨਾ ਕੁ ਅਨੁਮਾਨ ਹੈ ਜੀ?
ਆਸ ਰੱਖਦੇ ਹਾਂ ਵੀ ਉਹ ਝਾੜ ਦੇ ਨੇੜੇ ਤੇੜੇ ਰਹੇ, ਚਾਲੀ ਜਾਂ ਬਿਆਲੀ ਕੁਇੰਟਲ, ਪੰਤਾਲੀ ਕੁਇੰਟਲ ਤੱਕ ਹੋਵੇ ਤਾਂ ਜ਼ਿਮੀਂਦਾਰ ਵਾਹਵਾ ਖੁਸ਼ਹਾਲ ਹੋ ਜਾਊਗਾ, ਚੰਗੇ ਪੈਸੇ ਵੱਟੇ ਜਾਣਗੇ।